ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸੀਗਾ, ਆਹ ਡੌਗ ਆ ਵਿਚਾਰਾ, ਤੇ ਇਹਦੇ ਲੱਤ ਦੇ ਵਿੱਚ, ਮਗਰਲੀ ਲੱਤ ਸੱਜੀ ਵਿੱਚ ਨਾ ਇਹ ਜ਼ਖਮ ਹੋਇਆ ਵਾ ਗਾ, ਤੁਹਾਡੇ ਸਾਹਮਣੇ ਚੱਟੀ ਜਾਂਦਾ ਹੈ ਨਾ। ਚਲੋ ਮੇਰੀ ਬਾਂਹ ਵੀ ਕੋਲੇ ਆ, ਪਰ ਡਰ ਵੀ ਲੱਗਦਾ ਨਾ, ਡੌਗ ਕੋਈ ਵੀ ਹੈ ਨਾ, ਮਤਲਬ 1 ਮਿੰਟ ਹੀ ਮੈਨੂੰ ਖੜ੍ਹੇ ਨੂੰ ਆਏ ਇਹਦੇ ਕੋਲੇ, ਡਰ ਵੀ ਲੱਗਦਾ ਵੀ ਵੱਢ ਨਾ ਲਵੇ ਕਿਤੇ। ਪਰ ਗੱਲ ਐਂ ਆ, ਮੈਂ ਜਦੋਂ ਇਹਨੂੰ ਬਸ਼ਕੌਰ ਮਾਰੀ ਨਾ, ਐਂ ਆਰਾਮ ਨਾਲ ਸ਼ਾਂਤ ਹੋ ਗਿਆ ਵਿਚਾਰਾ ਇਹ। ਇਹ ਹੁਣ ਤੁਸੀਂ ਮੰਨ ਲਓ ਇਹਦੀ ਮਦਦ ਮੰਗਦਾ ਹੈ ਨਾ, ਵੀ ਉਹਨਾਂ ਕੋਲ ਇਲਾਜ ਹੋ ਜੇ। ਆਹ ਦੇਖੋ, ਐਡਾ ਵੱਡਾ ਜ਼ਖਮ ਹੋਇਆ ਪਿਆ ਇਹਦੇ ਆਹ ਲੱਤ ਉੱਤੇ। ਇਹ ਵਿਚਾਰਾ ਨਾ ਇੱਕ ਮਦਦ ਮੰਗਦਾ ਹੈ ਨਾ। ਦੇਖੋ, ਮੈਂ ਵੀ ਹੁਣ ਮਤਲਬ ਮੈਂ ਤਾਂ ਖੜ੍ਹਾ ਹੀ ਸੀ ਇੱਥੇ ਆ ਕੇ 1 ਮਿੰਟ ਵਾਸਤੇ ਹੀ, ਪਰ ਮੈਨੂੰ ਜ਼ਖਮ ਲੱਗਿਆ ਵਿਚਾਰੇ ਦੇ ਹੈ ਨਾ, ਦੁੱਖ ਹੈ ਇਹਨੂੰ ਵਿਚਾਰੇ ਨੂੰ। ਮੈਂ ਤਾਂ ਬੜੀ ਵੀਡੀਓ ਬਣਾਉਣ ਲੱਗ ਗਿਆ ਮਾੜੀ ਜਿਹੀ। ਤੇ ਗੱਲ ਤਾਂ ਇਹ ਹੈ ਨਾ ਵੀ ਦਰਵੇਸ਼ ਦਾ ਕੋਈ ਭਲਾ ਹੋ ਜੇ, ਇਹਦਾ ਭਲਾ ਹੋ ਜੇ ਹੈ ਨਾ ਜੀ, ਕੋਈ ਦਵਾਈ ਦੀ ਲੋੜ ਹੈ ਨਾ ਜਿਵੇਂ ਕੋਈ। ਦੇਖੋ, ਮੈਂ ਪਹਿਲੀ ਵਾਰ ਮਿਲ ਰਿਹਾ, ਦੇਖ ਫਿਰ ਵੀ ਐਂ ਗੁਹਾਰ ਲਾਉਂਦਾ ਕੋਈ, ਮਤਲਬ ਖੜ੍ਹਾ ਮਦਦ ਵਾਸਤੇ।